ਬਹੁਤ ਐਡੀ ਐਡੀਆਂ ਗੱਡੀਆਂ ਬਣਾ ਰਹੀ ਹੈ ਉਰੇ, ਉਹ ਸਟੈਂਡਰਡ ਕਦੇ ਨਹੀਂ ਤੁਹਾਨੂੰ ਮਿਲੂਗਾ, ਗਰੰਟੀ ਹੈ। ਕਿਉਂਕਿ ਪੰਤਾਲੀ ਸੌ ਸੱਤ ਟਰੈਕਟਰ ਇਹ ਵੀ ਥੱਲੇ ਆਇਆ, ਸੌ tractor C N H industrial new. ਹਾਂਜੀ ਸੋਹਣਿਓ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਹੀ ਮੈਂ ਬੇਨਤੀ ਕਰਦਾ, ਇਹ ਮੈਂ ਨਹੀਂ ਕਹਿ ਰਿਹਾ, ਇਹ F A D A ਕਹਿ ਰਿਹਾ। F A D A ਇੱਕ ਆਰਗੇਨਾਈਜੇਸ਼ਨ ਆ ਜਿਹੜੀ ਹਰ ਮਹੀਨੇ ਸੇਲ ਸਟੈਟਿਕਸ ਆ ਜਿਹੜੇ ਉਹ ਦਿੰਦੀ ਆ, ਕਾਰਾਂ ਦੇ ਦਿੰਦੀ ਆ, ਟਰੈਕਟਰਾਂ ਦੇ ਦਿੰਦੀ ਆ, ਬਾਈਕਸ ਦੇ ਦਿੰਦੀ ਆ, ਸਾਰਿਆਂ ਦੇ ਦਿੰਦੀ ਆ। ਕਿਸੇ ਨੂੰ ਪ੍ਰੋਬਲਮ ਆ, ਵੀਡੀਓ ਤੋਂ ਪਰਾਂ ਰਵੇ। ਇਹ ਮੈਂ ਨਹੀਂ ਕਹਿ ਰਿਹਾ, ਇਹਦੇ ਲਈ F A D A responsible ਆ। ਇਹ ਮੈਂ ਸਿਰਫ ਇੱਕ ਮਤਲਬ ਕਿ ਵਿੱਚ ਅੱਗੇ ਕਨਵੇ ਕਰ ਰਿਹਾ message, that's it, nothing else. Fact ਕੀ ਹੈ ਟਰੈਕਟਰਾਂ ਦੀ ਸੇਲ ਬਾਰੇ? ਮੈਂ ਬਹੁਤ ਚਿਰ ਪਹਿਲਾਂ ਕਿਹਾ ਸੀ ਕਿ ਜਿੰਨੀਆਂ ਬਲੈਤੀ ਕੰਪਨੀਆਂ ਨੇ ਉਹ ਕੱਲੀਆਂ ਇਹਨਾਂ, ਅਸਲ 'ਚ ਐਜੂਕੇਸ਼ਨ ਦੀ ਘਾਟ ਹੋਣ ਕਰਕੇ ਸਾਨੂੰ ਗੱਲ ਲੇਟ ਬੜੀ ਸਮਝ ਆਉਂਦੀ ਆ। ਇੱਥੋਂ ਹਾਰਲੇ ਕਿਉਂ ਗਿਆ? ਵਹਿ ਕਾਤੇ ਗਿਆ? ਹਾਰਲੇ ਆ ਸੀ ਗਿਆ। G M C ਇੱਥੋਂ ਕਿਉਂ ਚਲੀ ਗਈ? ਫੋਰਡ ਇੱਥੋਂ ਕਿਉਂ ਚਲੀ ਗਈ? ਫੀਐਟ ਕਿੱਥੇ ਅੱਜ? ਜਿੰਨੀਆਂ ਬਲੈਤੀ ਕੰਪਨੀਆਂ ਨੇ, ਇਹ ਉਹਨਾਂ ਦਾ ਚੁੱਲ੍ਹਾ ਹੈ। ਇਹਨੂੰ ਨਿੱਜੀ ਕੋਈ ਮਸਲਾ ਬਣਾਉਂਦਾ ਤਾਂ I don't care, ਕੋਈ ਬਣਾਈ ਜਾਵੇ ਲੱਖ। ਜਿੰਨੀਆਂ ਕੰਪਨੀਆਂ ਇੱਥੇ ਕੰਮ ਕਰਦੀਆਂ ਨੇ, ਜੇ ਉਹਨਾਂ ਨੂੰ ਕੁਝ ਬਚੂਗਾ ਉਹ ਤਾਂ ਕੰਮ ਕਰਨਗੀਆਂ, ਅਦਰਵਾਈਜ਼ ਨਹੀਂ ਕਰਨਗੀਆਂ। ਮੈਂ ਟਰੈਕਟਰ ਕੰਪਨੀਆਂ ਬਾਰੇ ਇਹੀ ਕਲੀਅਰ ਕੀਤਾ ਸੀ ਕਿ ਉਹਨਾਂ ਨੂੰ ਇੱਥੇ ਵਾਰਾ ਨਹੀਂ ਖਾਂਦਾ। ਆਸਟ੍ਰੇਲੀਆ ਮੇਰੀ ਬੜੀ ਗੱਲ ਹੁੰਦੀ ਰਹਿੰਦੀ ਆ, ਉੱਥੇ ਉਰੇ ਨਾਲੋਂ ਦੁੱਗਣਾ ਮਹਿੰਗਾ ਟਰੈਕਟਰ ਵਿਕਦਾ, ਅਫਰੀਕਾ 'ਚ ਵਿਕਦਾ। ਉਹ ਜਿੰਨੀਆਂ ਉਰੇ ਟਰੈਕਟਰਾਂ ਦੀਆਂ ਬਲੈਤੀ ਕੰਪਨੀਆਂ, ਉਹਨਾਂ ਦਾ ਇਹੀ ਕੰਮ ਆ ਕਿ ਜਿੰਨਾ ਉਰੇ ਵਿਕਦਾ, ਇੱਥੇ ਟਫ ਮਾਰਕੀਟ ਹੈਗੀ ਆ। ਇੱਕ ਫੈਕਚੁਅਲ ਗੱਲ ਆ, ਇੰਡੀਆ ਦੀ ਦੁਨੀਆ ਤੋਂ ਸਾਰਿਆਂ ਤੋਂ ਟਫੈਸਟ ਮਾਰਕੀਟ ਆ ਟਰੈਕਟਰ ਦੀ ਤੇ ਜੇ ਆਪਾਂ ਹਿਸਾਬ ਤੇ ਦੇਖੀਏ। ਅਗਲਾ ਕਹਿੰਦਾ ਜਿੰਨੇ ਇੱਥੇ ਵਿਕਦੇ ਆ ਵੇਚੋ। ਜਿਹੜੀਆਂ ਲੋਕਲ ਕੰਪਨੀਆਂ ਨੂੰ ਇਹਨਾਂ ਨੂੰ ਨੇੜੇ ਨਹੀਂ ਲੱਗਣ ਦੇ ਰਹੀਆਂ, ਕਿਉਂ ਨਹੀਂ ਲੱਗਣ ਦੇ ਰਹੀਆਂ? ਮੰਨ ਕੇ ਚਲੋ ਮਹਿੰਦਰਾ ਦੀ, ਪਹਿਲਾਂ ਮੈਂ ਤੁਹਾਨੂੰ ਸਮਝਾ ਦਿੰਦਾ। ਕੱਲਾ ਕੱਲਾ ਐਡੀ ਬੜੀ ਮਲਟੀਨੈਸ਼ਨਲ ਕੰਪਨੀ ਆ, ਤੀਜੇ ਨੰਬਰ ਤੇ ਅਮਰੀਕਾ 'ਚ ਵਿਕ ਰਿਹਾ, ਬੈਲੈਂਸ ਸ਼ੀਟ ਬਹੁਤ ਆ, ਹਰ ਚੀਜ਼ ਇਹ ਆਪਣੀ ਲਾ ਲਈ, ਢਲਾਈ ਆਪਦੀ ਹੈ, ਲੋਹਾ ਆਪਦਾ, ਫੈਂਡਰ ਆਪ ਬਣਾਉਣੇ ਨੇ, ਟਰਾਂਸਮਿਸ਼ਨ ਆਪਦੀਆਂ ਬਣਾ ਲੀਆਂ, ਇੰਜਣ ਆਪਣੇ ਬਣਾ ਲਏ, ਉਹ ਰੇਟ 'ਚ ਨੇੜੇ ਲੱਗਣੇ ਨਹੀਂ ਦਿੰਦੇ। ਬਲੈਤੀ ਕੰਪਨੀਆਂ ਤੇ ਟੈਕਸ ਰੇਸ਼ੋ ਵੀ ਹੋ ਸਕਦਾ, ਮੈਂ ਪੂਰਾ ਸ਼ੋਰ ਨਹੀਂ, ਹੋ ਸਕਦਾ ਇਹਨਾਂ ਤੇ ਅਲੱਗ ਹੋਵੇ ਕੋਈ, ਗਵਰਨਮੈਂਟ ਆਫ ਇੰਡੀਆ ਜਿਹੜੀ ਇਹਨਾਂ ਤੇ ਕੋਈ ਅਲੱਗ ਸਲੈਬ ਹੋਵੇ ਟੈਕਸ ਦੀ, ਜਾਂ ਇਹਨਾਂ ਨੂੰ ਹਰੇਕ ਚੀਜ਼, ਵੈਸੇ ਹੀ ਵੈਸਟਰਨ ਚੀਜ਼ਾਂ ਹਰੇਕ ਹੀ ਮਹਿੰਗੀ ਹੁੰਦੀ ਹੈ ਇੰਡੀਆ ਵਾਲੀ ਨੂੰ। ਇੰਡੀਆ ਵਾਲੀਆਂ ਕੰਪਨੀਆਂ ਐਸ ਕਦਰ ਐਸਟੈਬਲਿਸ਼ ਹੋ ਗਈਆਂ ਕਿ ਨੇੜੇ ਹੀ ਨਹੀਂ ਲੱਗਣ ਦਿੰਦੀਆਂ। ਇਸ ਕਰਕੇ ਜਿੰਨੀਆਂ ਬਲੈਤੀ ਕੰਪਨੀਆਂ ਨੇ, ਉਹਨਾਂ ਨੇ ਮਿੱਥ ਲਿਆ ਕਿ ਜਿੰਨਾ ਇੰਡੀਆ 'ਚ ਟਰੈਕਟਰ ਵਿਕਦਾ ਵੇਚ ਲਓ, ਬਾਕੀ ਆਊਟਸੋਰਸਿੰਗ ਕਰ ਲਓ। ਜਿਹੜੀ ਬਹੁਤਾ ਉਰੋਂ ਬਣ ਕੇ ਬਾਹਰ ਜਾਂਦਾ, ਨਿਊ ਹਾਲੈਂਡ ਬਹੁਤ ਵੱਡੀ ਤਾਦਾਦ 'ਚ ਬਾਹਰ ਜਾਂਦਾ, ਡਿਊਟਸ ਬੜੇ ਪਹਿਲੇ ਟਾਈਮ ਤੋਂ ਇੱਥੋਂ ਬਾਹਰ ਜਾ ਰਿਹਾ। ਉਹਨਾਂ ਨੇ ਕਦੀ ਇੰਡੀਆ ਦੀ ਮਾਰਕੀਟ ਤੇ ਧਿਆਨ ਹੀ ਨਹੀਂ ਦਿੱਤਾ, ਉਹ ਸਾਰਾ ਹੀ ਬਾਹਰ ਭੇਜ ਰਹੇ ਆ।
ਹੁਣ ਤੁਸੀਂ ਲਾ ਲਓ ਆ ਤੁਹਾਡਾ ਜੀਟਰ ਸਾਰਾ ਬਾਹਰ ਜਾ ਰਿਹਾ, ਉਰੇ ਹਲੇ ਨਹੀਂ ਵਿਕ ਰਿਹਾ। ਮੇਰਾ ਖਿਆਲ ਹੁਣ ਸਟਾਰਟ ਹੋਇਆ, ਪਰ ਜੀਟਰ ਬਣਦੇ ਨੂੰ ਤਿੰਨ ਚਾਰ ਸਾਲ ਹੋ ਗਏ, ਸਾਰਾ ਬਾਹਰ ਹੀ ਜਾਂਦਾ। ਬਹੁਤ ਟਰੈਕਟਰ ਨੇ ਜਿਨ੍ਹਾਂ ਦੀ ਇੱਥੋਂ ਆਊਟਸੋਰਸਿੰਗ ਹੁੰਦੀ ਆ। ਇਹ ਮੈਂ ਪਹਿਲਾਂ ਵੀ ਕਿਹਾ ਸੀ ਕਿ ਜਿਹੜੀਆਂ ਉਰੇ ਦੀਆਂ ਡੋਮੈਸਟਿਕ ਕੰਪਨੀਆਂ ਨੇ, ਨਹੀਂ ਨੇੜੇ ਲੱਗਣ ਦਿੰਦੀਆਂ। ਜਿੰਨਾ ਮਰਜ਼ੀ ਕੋਈ ਪਿੱਟੇ ਰੋਵੇ, ਜ਼ੋਰ ਲਾਈ ਜਾਵੇ, ਇਹਨਾਂ ਨੇ ਨਹੀਂ ਲਵੇ ਲੱਗਣ ਦੇਣਾ। ਆ ਸਟੈਟਿਕਸ ਆ ਗਏ। ਸੇਲ ਤੇ ਆ ਜਾਈਏ ਗੱਲ। ਮਹਿੰਦਰਾ ਐਂਡ ਮਹਿੰਦਰਾ ਮਈ ਦੋ ਹਜ਼ਾਰ ਚੌਵੀ ਦੇ ਵਿੱਚ ਵਿਕੇ ਨੇ ਜੀ ਪੰਦਰਾਂ ਹਜ਼ਾਰ ਨੌਂ ਸੌ ਛੱਬੀ ਟਰੈਕਟਰ। ਮਈ ਦੋ ਹਜ਼ਾਰ ਤੇਈ ਚ ਵਿਕੇ ਸੀ ਜੀ ਪੰਦਰਾਂ ਹਜ਼ਾਰ ਅੱਠ ਸੌ ਛੱਤੀ, ਸੌ ਟਰੈਕਟਰ ਮੂਹਰੇ ਆ। ਮਹਿੰਦਰਾ ਐਂਡ ਮਹਿੰਦਰਾ ਸਵਰਾਜ ਡਿਵੀਜ਼ਨ ਮਈ ਦੋ ਹਜ਼ਾਰ ਚੌਵੀ ਚ ਤੇਰਾਂ ਹਜ਼ਾਰ ਤਿਰਾਨਵੇਂ ਟਰੈਕਟਰ, ਮਈ ਤੇਈ ਦੇ ਵਿੱਚ ਬਾਰਾਂ ਹਜ਼ਾਰ ਸੱਤ ਸੌ ਛਿਹੱਤਰ ਟਰੈਕਟਰ, ਗਰੋਥ ਚ। ਇੰਟਰਨੈਸ਼ਨਲ ਸੋਨਾਲੀਕਾ, ਉਹ ਵੀ ਡੋਮੈਸਟਿਕ, ਉਹ ਵੀ ਗਰੋਥ ਚ, ਉਹ ਵੀ ਨਹੀਂ ਮਰਦਾ। ਮਈ ਦੋ ਹਜ਼ਾਰ ਚੌਵੀ ਚ ਬਾਨਵੇਂ ਸੌ ਬਾਨਵੇਂ ਸੌ ਪੱਚੀ ਟਰੈਕਟਰ, ਮਈ ਦੋ ਹਜ਼ਾਰ ਤੇਈ ਚ ਅਠਾਸੀ ਸੌ ਪੰਤਾਲੀ ਟਰੈਕਟਰ। ਟੈਫੇ ਲਿਮਟਿਡ ਪਚਾਸੀ ਸੌ ਪੰਦਰਾਂ ਟਰੈਕਟਰ ਮਈ ਦੋ ਹਜ਼ਾਰ ਚੌਵੀ ਚ, ਮਈ ਦੋ ਹਜ਼ਾਰ ਤੇਈ ਦੇ ਵਿੱਚ ਉਨਾਸੀ ਸੌ ਬੱਤੀ, ਟੈਫੇ ਥੱਲੇ ਆਇਆ। ਅਸਕੌਟ, ਜਿਹਨੂੰ ਫਾਰਮ ਟਰੈਕ ਸਾਰਾ ਹੀ ਆ ਗਿਆ ਚ, ਮਈ ਦੋ ਹਜ਼ਾਰ ਚੌਵੀ ਛਿਹੱਤਰ ਸੌ ਪਚਵੰਜਾ ਟਰੈਕਟਰ, ਮਈ ਦੋ ਹਜ਼ਾਰ ਤੇਈ ਚ ਛਿਹੱਤਰ ਸੌ ਇਕਹੱਤਰ ਟਰੈਕਟਰ, ਆਲਮੋਸਟ ਉੱਥੇ ਕੇ ਖੜਾ। ਅੱਗੇ ਆ ਗਿਆ ਜੀ John Deere India private limited, ਮਈ ਦੋ ਹਜ਼ਾਰ ਚੌਵੀ ਚ ਇਕਵੰਜਾ ਸੌ ਉਣੰਜਾ ਟਰੈਕਟਰ, ਮਈ ਦੋ ਹਜ਼ਾਰ ਤੇਈ ਚ ਇਕਵੰਜਾ ਸੌ ਚਾਲੀ ਟਰੈਕਟਰ, ਉੱਥੇ ਕੇ ਖੜਾ। ਆਇਸ਼ਰ ਟਰੈਕਟਰ ਮਈ ਦੋ ਹਜ਼ਾਰ ਚੌਵੀ ਚ ਚੁਤਾਲੀ ਸੌ ਇਕਾਹਠ ਟਰੈਕਟਰ, ਮਈ ਦੋ ਹਜ਼ਾਰ ਤੇਈ ਚ ਪੰਤਾਲੀ ਸੌ ਸੱਤ ਟਰੈਕਟਰ, ਇਹ ਵੀ ਥੱਲੇ ਆਇਆ ਸੌ tractor. C N H industrial New Holland ਆ ਜਿਹੜਾ, ਅਠਾਈ ਸੌ ਅਠਾਨਵੇਂ ਟਰੈਕਟਰ ਵਿਕੇ ਆ ਜੀ ਮਈ ਦੋ ਹਜ਼ਾਰ ਚੌਵੀ ਚ, ਮਈ ਦੋ ਹਜ਼ਾਰ ਤੇਈ ਚ ਅਠਾਈ ਸੌ ਇਕਾਹਠ tractor. Kubota agriculture machinery India private limited ਮਈ ਦੋ ਹਜ਼ਾਰ ਚੌਵੀ ਚ ਗਿਆਰਾਂ ਸੌ ਸਤਵੰਜਾ ਟਰੈਕਟਰ, ਮਈ ਦੋ ਹਜ਼ਾਰ ਤੇਈ ਚ ਸੋਲਾਂ ਸੌ ਤਰਤਾਲੀ ਟਰੈਕਟਰ, ਇਹ ਪੰਜ ਛੇ ਸੌ ਟਰੈਕਟਰ ਘੱਟ ਹੈ। ਅਦਰਸ, ਅਦਰਸ ਕਿਹੜੇ ਨੇ? ਬਹੁਤ ਛੋਟੀਆਂ ਛੋਟੀਆਂ ਕੰਪਨੀਆਂ ਜਿਨ੍ਹਾਂ ਦਾ ਤੁਹਾਨੂੰ ਪਤਾ ਨਹੀਂ, ਮੈਨੂੰ ਵੀ ਨਹੀਂ ਸੀ ਪਤਾ, ਮੈਨੂੰ ਵੀ ਕਿਸੇ ਵੀਰ ਨੇ ਦੱਸਿਆ ਕਿ ਗੁਜਰਾਤ ਸਾਈਡ ਬਹੁਤ ਛੋਟੇ ਛੋਟੇ ਟਰੈਕਟਰ ਬਣਦੇ ਨੇ, ਦਸ ਦਸ ਵੀਹ ਵੀਹ ਪਾਵਰ ਦੇ, ਬਹੁਤ ਵੱਡੀ ਇੰਡਸਟਰੀ ਆ। ਮਈ ਦੋ ਹਜ਼ਾਰ ਚੌਵੀ ਚ ਟੋਟਲ ਅਦਰ ਵਿਕੇ ਉੱਨੀ ਸੌ ਛਿਆਸੀ, ਮਈ ਦੋ ਹਜ਼ਾਰ ਤੇਈ ਚ ਛੱਬੀ ਸੌ ਦੋ, ਅਦਰਸ ਵੀ ਘਟ ਗਏ। ਹੁਣ ਆਪਾਂ ਟੋਟਲ ਦੀ ਗੱਲ ਕਰ ਲਈਏ, ਮਈ ਦੋ ਹਜ਼ਾਰ ਚੌਵੀ ਚ ਸੱਤਰ ਹਜ਼ਾਰ ਪੈਂਹਠ ਟਰੈਕਟਰ ਵਿਕੇ ਨੇ। ਪਿਛਲੇ ਸਾਲ ਜਾਣੀ ਮਈ ਦੋ ਹਜ਼ਾਰ ਤੇਈ ਚ ਸੱਤਰ ਹਜ਼ਾਰ ਅੱਠ ਸੌ ਤੇਰਾਂ। ਪਹਿਲੀ ਵਾਰ ਹੋਇਆ ਕਿ ਟਰੈਕਟਰਾਂ ਦੀ ਜਿਹੜੀ ਗਰੋਥ ਆ ਉਹ ਰੁਕ ਗਈ, ਰੁਕ। ਹੁਣ ਇਹ ਸਟੈਟਿਕਸ ਤੁਹਾਡੇ ਸਾਹਮਣੇ ਨੇ। ਜਿਹੜੀਆਂ ਕੰਪਨੀਆਂ, ਹੁਣ ਤੁਸੀਂ ਜੇ ਰੇਸ਼ੋ ਦੀ ਆਪਾਂ ਮੈਂ ਆਪਾਂ ਮੂਹਰੋਂ ਹੀ ਗੱਲ ਕਰ ਲੈਂਦੇ ਆ, ਜਿਹੜਾ ਸਵਰਾਜ ਆ ਬਾਰਾਂ ਹਜ਼ਾਰ, ਹੁਣ ਕਹੀ ਜਾਣ ਵੀ ਸਵਰਾਜ ਆ, ਉਹ ਸਾਲਾ ਸਾਹਮਣੇ ਪਿਆ, ਹੁਣ ਇਹਨੂੰ ਫੂਕਦਾ। ਮਈ ਦੋ ਹਜ਼ਾਰ ਤੇਈ ਚ ਬਾਰਾਂ ਹਜ਼ਾਰ ਸੱਤ ਸੌ ਛਿਹੱਤਰ ਟਰੈਕਟਰ ਤੇ ਮਈ ਦੋ ਹਜ਼ਾਰ ਚੌਵੀ ਚ ਤੇਰਾਂ ਹਜ਼ਾਰ ਤਿਰਾਨਵੇਂ, ਕਿੰਨੇ ਟਰੈਕਟਰ ਵੱਧ ਗਿਆ? ਅਪਰੋਕਸ ਅਪਰੋਕਸ ਸਵਾ ਦੋ ਸੌ ਇਹ ਹੋ ਗਿਆ, ਸਵਾ ਦੋ ਸੌ ਤੇ ਸੌ, ਤਿੰਨ ਸੌ ਸਵਾ ਤਿੰਨ ਸੌ ਟਰੈਕਟਰ ਇਹ ਵਧਿਆ। ਹੁਣ ਜੇ ਮਹਿੰਦਰਾ ਦਾ ਆਪਾਂ ਹਿਸਾਬ ਲਾਈਏ, ਪੰਦਰਾਂ ਹਜ਼ਾਰ ਅੱਠ ਸੌ ਛੱਤੀ, ਪੰਦਰਾਂ ਹਜ਼ਾਰ ਨੌ ਸੌ ਛੱਬੀ, ਕੁੱਲ ਇੱਕ ਸੌ ਦਸ ਟਰੈਕਟਰ ਮੂਹਰੇ। ਜਿਹੜਾ ਸਵਰਾਜ ਆ, ਇਹ ਮੈਂ ਤੁਹਾਨੂੰ ਕਿਹਾ ਹੋਇਆ ਵੀ ਇਹਨੇ ਮਹਿੰਦਰਾ ਨੂੰ ਇੱਕ ਦਿਨ ਟੇਕ ਓਵਰ ਕਰਨਾ ਹੀ ਕਰਨਾ, ਭਾਵੇਂ ਗਰੁੱਪ ਇੱਕ ਹੈ। ਸਵਰਾਜ ਪਿਛਲੇ ਸਾਲ ਨਾਲੋਂ ਤਿੰਨ ਸੌ ਸਵਾ ਤਿੰਨ ਸੌ ਟਰੈਕਟਰ ਅੱਗੇ ਆ, ਮਹਿੰਦਰਾ ਕੁੱਲ ਸੌ ਟਰੈਕਟਰ ਅੱਗੇ ਆ। ਆਲਮੋਸਟ ਆਲਮੋਸਟ ਮਹਿੰਦਰਾ ਸਵਰਾਜ ਨੇੜੇ ਲੱਗ ਗਏ, ਦੋ ਹਜ਼ਾਰ ਟਰੈਕਟਰਾਂ ਦਾ ਫਰਕ ਰਹਿ ਗਿਆ ਕੁੱਲ। ਭਾਵੇਂ ਉਹ ਮਹਿੰਦਰਾ ਹੈ, ਭਾਵੇਂ ਉਹ ਸਵਰਾਜ ਆ, ਸੋਨਾਲੀਕਾ, ਜਿੰਨੀਆਂ ਡੋਮੈਸਟਿਕ ਕੰਪਨੀਆਂ ਨੇ ਤੁਹਾਡੇ ਮੂਹਰੇ ਆ, ਇੰਡੀਆ ਦੇ ਵਿੱਚ ਇਹੀ ਖੇਡਣਗੀਆਂ। ਇਹ ਚਾਹੇ ਭਵਿੱਖਬਾਣੀ ਕਹਿ ਲਓ, ਮੈਂ ਕੋਈ ਜੋਤਸ਼ੀ ਜਾਂ ਪੰਡਿਤ ਜੀ ਤਾਂ ਹੈ ਨਹੀਂ, ਪਰ facts ਹੁੰਦੇ ਨੇ, ਬੰਦੇ ਦਾ ਆਪੋ ਆਪਣਾ ਹਰੇਕ ਦਾ ਦਿਮਾਗ ਹੁੰਦਾ, ਬੰਦਾ ਗੈਸ ਕਰ ਲੈਂਦਾ ਕਿ ਹੋ ਕੀ ਰਿਹਾ। ਠੀਕ ਆ, ਜਿੰਨੀਆਂ ਬਾਹਰਲੀਆਂ ਕੰਪਨੀਆਂ ਨੇ, ਉਹ ਕੋਈ ਹੁਣ ਕਈਆਂ ਦੇ ਮਿਰਚਾਂ ਊਈਓ ਲੱਗੀ ਜਾਂਦੀਆਂ ਨੇ, ਫਿਰ ਲੱਗੀ ਜਾਣ, ਮੈਂ ਕੀ ਕਰਾਂ ਯਾਰ, ਇਹਦੇ 'ਚ ਕੀ ਹੈਗਾ। ਇਹਦਾ ਫੈਕਟ ਇਹ ਆ ਕਿ ਹੁਣ ਮੈਂ ਕਿਤੇ ਇੱਥੇ ਕੋਈ ਮੈਂ ਕਿਸੇ ਤੋਂ ਪੁੱਛ ਕੇ ਥੋੜਾ ਵੀਡੀਓ ਪਾਉਣੀ ਆ। ਜਿੰਨੀਆਂ ਬਾਹਰਲੀਆਂ ਕੰਪਨੀਆਂ ਨੇ, ਉਹਨਾਂ ਦਾ ਰੀਜ਼ਨ ਇਹ ਆ ਕਿ ਮਾਰਕੀਟ ਟਫ ਆ, ਪੈਸੇ ਘੱਟ ਬਚਦੇ ਆ। ਹੁਣ ਮੈਨੂੰ ਕਿਸੇ ਬੰਦੇ ਨੇ ਫੋਟੋ ਮੈਨੂੰ ਆਮ ਹੀ ਬਾਹਰੋਂ ਭੇਜਦੇ ਰਹਿੰਦੇ ਆ, ਤਰਵੰਜਾ ਦਸ ਦੀਆਂ ਭੇਜਦੇ ਹੁੰਦੇ ਆ, ਹੁਣ ਬਿਆਲੀ ਹਜ਼ਾਰ ਦਾ, ਪੰਤਾਲੀ ਹਜ਼ਾਰ ਡਾਲਰ ਦਾ ਅਮਰੀਕਨ। ਹੁਣ ਪੰਤਾਲੀ ਹਜ਼ਾਰ ਅਮਰੀਕਨ ਡਾਲਰ ਪੈਂਤੀ ਲੱਖ ਤੋਂ ਪਲੱਸ ਪਲੱਸ ਪੈਸੇ ਬਣਦੇ ਨੇ ਇੰਡੀਆ 'ਚ। ਆਹ ਰੇਟ ਕਿੱਥੇ ਵਿਕਦਾ? ਜਿੰਨੇ ਲੋਕ ਬਾਹਰ ਖੇਤੀ ਕਰਦੇ ਆ, ਬਹੁਤ ਲੋਕ ਨੇ ਜਿਹੜੇ ਪੁਰਾਣੇ ਟਰੈਕਟਰ ਇੱਥੋਂ ਲਿਜਾ ਰਹੇ ਆ, ਕੈਨੇਡਾ ਨੂੰ ਜਾ ਰਹੇ ਨੇ, ਅਮਰੀਕਾ ਨੂੰ ਜਾ ਰਹੇ ਨੇ, ਅਫਰੀਕਾ 'ਚ ਜਾ ਰਹੇ ਨੇ, ਜਾਰਜੀਆ 'ਚ ਜਾ ਰਹੇ ਨੇ। ਸਾਰੇ ਲੋਕ ਇੰਡੀਆ ਤੋਂ ਕਿਉਂ ਲੱਗ ਆਸਟ੍ਰੇਲੀਆ 'ਚ ਇੰਨਾ ਟਰੈਕਟਰ ਜਾ ਰਿਹਾ, ਇੰਨਾ ਇੰਪਲੀਮੈਂਟ ਜਾ ਰਿਹਾ, ਕਿਉਂ ਜਾ ਰਿਹਾ? ਸਸਤਾ। ਫਿਰ ਇਹਦੇ ਵਿੱਚ ਹੁਣ ਮੈਂ ਕਿਤੇ ਕੋਈ ਮਹਿੰਗਾ ਕਰਦਾ ਇਹਨੂੰ ਫੜ ਕੇ? ਜਦੋਂ ਇੱਕ ਚੀਜ਼ ਸਸਤੀ ਆ, ਇੱਥੇ ਮਾਰਕੀਟ ਟਫ ਹੈ ਪਾਕਿਸਤਾਨ ਨਾਲੋਂ, ਚਾਈਨਾ ਨਾਲੋਂ, ਚਾਈਨਾ ਨਾਲੋਂ ਵੀ ਸਸਤੇ ਟਰੈਕਟਰ ਨੇ ਇੰਡੀਆ 'ਚ, ਫਿਰ ਇੱਥੇ ਕਿਹੜਾ ਕੰਪੀਟ ਕਰੂਗਾ ਕਿ ਮਾਈ ਦਾ ਲਾਲ? ਕੋਈ ਅਮਰੀਕਨ ਆ ਕੇ ਥੋੜਾ ਇੱਥੇ ਪੰਗਾ ਲੈ ਸਕਦਾ। ਹੁਣ ਟਰੈਕਟਰਾਂ ਦੇ ਤਾਂ ਹਰੇਕ ਦੇ ਮਿਰਚ ਲੱਗਣ ਲੱਗ ਜਾਂਦੀ ਆ। ਹੁਣ ਜਿਹੜੀ ਥਾਰ ਬਣਾਈ ਹੈ ਰੂਬੀਕੌਨ ਦੀ, ਐਸੀ ਤੈਸੀ ਕਰਤੀ ਪੰਜ ਮਿੰਟ 'ਚ। ਕਿੰਨਾ ਕੁ ਫਰਕ ਆ? ਠੀਕ ਆ, ਕੁਆਲਿਟੀ ਦਾ ਫਰਕ ਹੋਊਗਾ, ਪਰ ਲੋਕਾਂ ਦਾ ਰੂਹ ਤਾਂ ਖੁਸ਼ ਆ। ਰੇਟ ਦਾ ਵੀ ਦੇਖੋ, ਇੱਕ ਚੀਜ਼ ਸਾਲੀ ਅਠਾਰਾਂ ਲੱਖ ਦੀ, ਇੱਕ ਸੱਠ ਲੱਖ ਦੀ। ਇਹ ਇੰਡੀਆ ਹੈ, ਇੱਥੇ ਲੇਬਰ ਸਸਤੀ ਆ, ਸਾਰਾ ਸਿਸਟਮ ਸਸਤਾ ਹੈ, ਇੱਥੇ ਬਾਹਰਲੀਆਂ ਕੰਪਨੀਆਂ ਛੇਤੀ ਆ ਕੇ ਪੈ। ਕੋਈ ਗੱਡੀਆਂ ਨੇ, ਜਿੰਨੀਆਂ ਮਰਜ਼ੀ ਤੁਸੀਂ ਗੱਡੀਆਂ ਦੇ ਨਾਂ ਲੈ ਲਓ, ਅਬ ਸਕਾਰਪੀਓ ਲਾ ਲਓ, ਥਾਰਾਂ ਲਾ ਲਓ, ਫੋਰਚੂਨਰ ਹੈ ਪੰਜਾਹ ਲੱਖ ਪਲੱਸ, ਇੱਥੇ ਸਕਾਰਪੀਓ ਢਾਈ ਆ ਜਾਂਦੀਆਂ ਨੇ, ਹੈ ਤਾਂ ਐਸਯੂਵੀ ਆ। ਅਗਲਾ ਕਹਿੰਦਾ ਯਾਰ ਲੈ ਲਓ, ਸਾਨੂੰ ਕੀ ਲੋੜ ਅੱਧਾ ਕਰੋੜ ਫੂਕਣ ਦਾ। ਇਹੀ ਕੁਛ ਟਰੈਕਟਰਾਂ 'ਚ ਆ। ਠੀਕ ਆ, ਮਾਰਕੀਟ ਟਫ ਹੈ, ਰੇਟ ਜ਼ਿਆਦਾ ਕਹਿ ਲਓ ਜਾਂ ਕੁਝ ਵੀ ਕਹਿ ਲਓ, ਅਗਲਾ ਨਹੀਂ ਲੈਂਦਾ। ਹੁਣ ਸਵਰਾਜ ਨੂੰ ਕਿੰਨਾ ਰੌਲਾ ਪਾਉਂਦੇ ਸੀ, ਕਿੰਨਾ ਰੌਲਾ ਪਾਇਆ ਲੋਕਾਂ ਨੇ ਵੀ ਜੀ ਇਹ ਤਾਂ ਸ਼ੋਅ ਆਇਆ ਤੀ, ਰੀਲਾਂ ਬਣਾ, ਐ ਕਰਤਾ ਬਾਹ ਕਰਤਾ, ਰੁਕਿਆ? ਕਿਹਾ ਸੀ ਵੀ ਤਿੱਗਣਾ ਵਿਕੂਗਾ, ਵਿਕ ਰਿਹਾ। ਲੋਕਲ ਚੀਜ਼ਾਂ ਦਾ ਇਹ ਸਮਾਨ ਦੀ ਅਵੇਲੇਬਿਲਟੀ ਆ, ਸਹੂਲਤ, ਅਗਲਾ ਲੈਂਦਾ ਯਾਰ। ਚਲੋ ਐਟ the and ਕੁਝ ਵੀ ਆ, ਲੋਕ ਲੈਂਦੇ ਨੇ। ਅੱਜ ਵੀ ਲੋਕਾਂ ਦਾ ਜਿਹੜਾ ਰੁਝਾਨ ਆ ਇੰਡੀਆ ਦੇ ਵਿੱਚ, ਹੁਣ ਤੁਸੀਂ ਆ facts ਸਾਰੇ statics ਦੇਖ ਰਹੇ ਹੋ, ਲੋਕਲ ਮਸ਼ੀਨਰੀ ਲੈਣ ਦਾ, ਨਹੀਂ ਲੈਂਦਾ ਅਗਲਾ, ਨਹੀਂ ਪਸੰਦ ਕਰਦਾ। ਹੁਣ ਜਿਹੜੇ ਮੰਨ ਲਓ ਜਿਨ੍ਹਾਂ ਨੂੰ ਹੋਰ ਲੋਕਲ ਟਰੈਕਟਰ ਕਹਿੰਦੇ ਆ, ਇੰਡੋ ਲਾ ਲਓ, ਕਰਤਾਰ ਲਾ ਲਓ, ਪ੍ਰੀਤ ਲਾ ਲਓ, ਸਟੈਂਡਰਡ ਲਾ ਲਓ, ਇਹ ਵੀ ਵੱਧ ਰਹੇ ਨੇ ਦਿਨ ਪਰ ਦਿਨ। ਇਹ ਵੀ ਗਰੋਥ 'ਚ ਨੇ, ਘਾਟੇ 'ਚ ਨਹੀਂ ਜਾਂਦੇ। ਦੋ ਟਰੈਕਟਰ ਹਰੇਕ ਮਹੀਨੇ, ਚਾਰ ਟਰੈਕਟਰ ਉੱਪਰ ਨੂੰ ਹੀ ਜਾਂਦੇ ਨੇ। ਇਹਨਾਂ ਨੇ ਮਤਲਬ ਕਿ ਇਹੀ ਰਿਪਲੇਸ ਹੋਣੇ ਆ ਸਾਰੇ। ਜਿਹੜੀਆਂ ਵਲਾਇਤ ਦੀਆਂ ਕੰਪਨੀਆਂ ਨੇ, ਉਹਨਾਂ ਨੇ ਇੱਕ ਦਿਨ ਥੱਲੇ ਆਉਣਾ ਹੀ ਆਉਣਾ, ਕੋਈ ਕੁਝ ਕਹੀ ਜਾਵੇ। ਹੁਣ ਵੱਡੇ ਟਰੈਕਟਰ ਨੇ, ਨਹੀਂ ਅਗਲਾ ਉੱਡੇ ਲੈਂਦਾ। ਅਗਲੀ ਗੱਲ, ਕਈ ਬੰਦੇ ਨਾ ਕਈ ਹੋਰ, ਮੈਂ ਤੁਹਾਨੂੰ ਇੱਕ ਗੱਲ ਐਡ ਆਨ ਕਰ ਦਿੰਦਾ ਜਿਹੜੀ ਬਹੁਤ ਇੰਪੋਰਟੈਂਟ ਆ। ਬਹੁਤ ਬੰਦੇ ਕਰਨ ਲੱਗ ਜਾਣਗੇ, ਦੇਖੋ ਜੀ ਉੱਧਰਲੀ ਟੈਕਨੋਲੋਜੀ। ਹੁਣ ਬਾਈ ਮੈਨੂੰ ਇੱਕ ਗੱਲ ਦੱਸੋ, ਮੈਸੀ ਬਾਹਰਲਾ ਨਹੀਂ? ਪਾਕਿਸਤਾਨ 'ਚ ਕੀ ਸਟੈਂਡਰਡ ਆ ਮੈਸੀ ਦਾ? ਫੋਰਡ ਕਿੱਡੀ ਬੜੀ ਕੰਪਨੀ ਆ, ਇੰਡੀਆ 'ਚ ਕੀ ਹਾਲ ਆ ਫੋਰਡ ਦੀ ਫਿਗੋ ਦਾ? ਕੰਪਨੀਆਂ ਮੂੰਹ ਦੇਖ ਕੇ ਚਪੇੜ ਮਾਰਦੀਆਂ ਨੇ। ਹਰੇਕ ਥਾਂ ਉਹੋ ਜਿਹਾ ਮਟੀਰੀਅਲ ਵਿਕਣਾ ਜਿਹੇ ਜਿਹਾ ਕੰਟਰੀ ਆ। ਇਹ ਨਹੀਂ ਟੋਯੋਟਾ, ਤੁਸੀਂ ਕਦੇ ਬਾਹਰਲੀ ਟੋਯੋਟਾ ਦੇਖੋ, ਸ਼ੈਵੀ ਕਦੇ ਅਮਰੀਕਨ ਦੇਖੋ, ਇੰਡੀਆ 'ਚ ਚੱਲਦੀ ਦੇਖੋ, ਕੋਈ ਵੀ ਬ੍ਰਾਂਡ ਦੇਖ ਲਓ, ਜਿਹੜੀ ਚੀਜ਼ ਆ ਉਹ ਕੰਟਰੀ ਦੇ ਹਿਸਾਬ ਨਾਲ ਹੁੰਦੀ ਆ। ਇਹ ਨਹੀਂ ਹੈਗਾ ਵੀ ਜੀ ਡੌਜ ਉੱਥੇ ਬਹੁਤ ਐਡੀ ਐਡੀਆਂ ਗੱਡੀਆਂ ਬਣਾ ਰਹੀ ਆ, ਉਰੇ ਉਹ ਸਟੈਂਡਰਡ ਕਦੇ ਨਹੀਂ ਤੁਹਾਨੂੰ ਮਿਲੂਗਾ, ਗਰੰਟੀ ਆ, ਕਿਉਂਕਿ ਕੰਪੀਟ ਕਰਨਾ ਹੁੰਦਾ, ਕੰਪੀਟੀਸ਼ਨ। ਇਹ ਗੱਲਾਂ ਸਮਝਣ ਦਾ ਵਿਸ਼ਾ, ਬਹਿਸ ਦਾ ਵਿਸ਼ਾ ਨਹੀਂ। ਕਿਸੇ ਨੂੰ ਤਕਲੀਫ ਆ, ਕੋਈ ਫਰਕ ਨਹੀਂ। ਇਹਦਾ ਮੈਂ ਬਹੁਤ ਚਿਰ ਦਾ ਲੱਗਿਆ ਹੋਇਆ, ਮੈਂ ਆਪਣੇ facts ਤੇ ਗੱਲ ਕਰਦਾ, ਮੈਂ ਆਪਣੇ ਸਟੈਂਡ ਤੇ ਗੱਲ ਕਰਦਾ। ਇਹ ਮੈਨੂੰ ਕੋਈ ਕਿਸੇ ਦਾ ਭੈ ਨਹੀਂ। ਜਿਹਨੂੰ ਹੈਗਾ ਕੋਈ ਪ੍ਰੋਬਲਮ ਉਹ ਆਪਣੀ ਪਾਵੇ। ਇਹ ਤਾਂ ਸ਼ੁਕਰ ਕਰੋ ਗੋਰਿਆਂ ਦਾ, ਇਹ ਤਾਂ ਜੇ ਕਿਤੇ ਦੇਸੀਆਂ ਦਾ ਹੁੰਦਾ ਸਿਫਾਰਸ਼ ਲੱਗਿਆ ਕਰਨੀ ਸੀ ਵੀ ਫਲਾਣੇ ਦੀ ਵੀਡੀਓ ਨਹੀਂ ਚੱਲਣ ਦੇਣੀ। ਇਹ ਤਾਂ ਜਿਉਂਦੇ ਰਹਿਣ ਜਿਨ੍ਹਾਂ ਨੇ ਆਵਾਜ਼ ਬੁਲੰਦ ਕੀਤੀ। ਸੋ ਅੱਜ ਲਈ ਇੰਨਾ ਹੀ, ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ, ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ ਚ ਰਹੋ।